ਅਕਾਲ ਜੀ ਸਾਰਿਆਂ ਨੂੰ। ਸੋ ਅਸੀਸ ਨੇ ਅੱਜ ਪਾਇਆ ਹੋਇਆ ਆਪਣਾ ਸਵਿਮਿੰਗ ਸੂਟ, ਦਿਖਾ ਦੇ ਅਸੀਸ ਅੱਜ ਫਿੱਸੀ ਪਈ ਆ। ਅਸੀਸ ਦੀ ਸਵਿਮਿੰਗ ਕਲਾਸ ਆ ਤੇ ਪਰ ਦਿਨ ਵਧੀਆ ਲੱਗਿਆ ਸੀ।
ਫਿਸ ਗਈਆਂ, ਫਿਸ ਗਈਆਂ।
ਵੈਸੇ ਅਸੀਂ ਆਊਟਫਿਟ ਉੱਥੇ ਹੀ ਜਾ ਕੇ ਚੇਂਜ ਕਰਦੇ ਹੁੰਨੇ ਆ, ਸੋ ਫਿਰ ਅੱਜ ਇਹਨਾਂ ਦੋਨਾਂ ਨੇ ਇੱਥੇ ਹੀ ਚੇਂਜ ਕਰ ਲਈ।
ਆਪਾਂ ਵੀ ਫਿਰ ਆਪਣਾ ਪੋਨੀ ਕਰ ਲਈ ਆ, ਪੋਨੀ ਕਰ ਲਈ, ਪੋਨੀ ਜੂੜਾ ਕਰ ਲਿਆ।
ਕੀ ਬਣ ਗਈ? ਪੋਨੀ ਕਰ ਲਈ ਗੋਰੇ ਵਾਂਗੂ।
ਸੋ ਹੁਣ ਆਪਾਂ ਚੱਲੇ ਆ ਜੀ।
ਹਾਂ, ਕਿਉਂਕਿ ਸਵਿਮਿੰਗ ਕਲਾਸ ਤੇ ਪੱਗ ਬੰਨ੍ਹ ਕੇ ਆਪਾਂ ਨਹੀਂ ਜਾ ਸਕਦੇ। ਸੋ ਮਿਲਦੀ ਆ ਆਪਾਂ ਸਵਿਮਿੰਗ ਕਲਾਸ 'ਚ ਜਾ ਕੇ ਤੇ ਬਾਕੀ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਥੋੜੇ ਟਾਈਮ ਤੱਕ ਕਰਾਂਗੇ।
ਹਾਂ, ਚਲੋ ਜਲਦੀ ਚੱਲੇ, ਲੇਟ ਹੋ ਗਈ।
ਯੈਸ, ਗੋ ਗੋ ਗੋ।
ਗੋ ਸੀਸੀ ਗੋ, ਸੀਸੀ ਗੋ। ਲੌਕ ਤਾਂ ਨਹੀਂ ਲਾਇਆ?
ਨਹੀਂ,
ਮੈਂ ਲਾ ਕੇ ਆਇਆ।
ਜਦੋਂ ਅਸੀਂ ਅਸੀਸ ਨੂੰ ਸਵੇਰੇ ਸਵੇਰੇ ਪਾਰਕ 'ਚ ਲੈ ਕੇ ਆਈਏ ਤੇ ਆ ਸਾਡਾ ਹਾਲ ਹੁੰਦਾ।
ਕੀ ਕਰਨ ਦੱਸ। ਆ ਲੈ, ਇਹਨੂੰ ਚੱਕ ਇੱਥੇ ਪਾ।
ਐਡੀ ਹੈਗੀ ਨਹੀਂ ਜਿੱਡੇ ਪੰਗੇ ਲੈਣ ਨੂੰ ਕਰਦੀ ਹੁੰਦੀ ਹੈ। ਇਹ ਗਿੱਲੀ ਆ ਨਾ ਜਾ।
ਗਿੱਲੇ ਚੱਲ ਜਾਣ ਦੇ। ਇਹ ਤਾਂ ਧੋ ਲਾਂਗੇ, ਹੋਰ ਤਾਂ ਕੀ ਆ।
ਸੋ ਮੀਂਹ ਪੈਣ ਕਰਕੇ ਸਾਰੇ ਝੂਲੇ ਗਿੱਲੇ ਸੀਗੇ, ਪਰ ਇਹ ਕਹਿੰਦੀ ਮੈਂ ਜਾਣਾ ਹੀ ਇਹਨਾਂ ਤੇ ਆ, ਜਾ ਫਿਰ।
ਸੋ ਅੱਜ ਆ ਸ਼ਨੀਵਾਰ ਤੇ ਅੱਜ ਸਾਡੇ ਸਾਰੇ ਟੱਬਰ ਦਾ ਹੈਗਾ ਰਿਲੈਕਸਿੰਗ ਡੇ, ਭਾਜੀ ਨੂੰ ਛੱਡ ਕੇ। ਉਹ ਕੰਮ ਕਰੀ ਜਾਂਦੇ ਆ, ਮੈਂ, ਦੀਦੀ ਤੇ ਅਸੀਸ
ਅਸੀਂ ਕੰਮ ਕਰਨਾ ਵਾ, ਬਟ ਅਸੀਂ ਥੋੜੇ ਰਿਲੈਕਸ ਹੋ ਕੇ ਕਰਨਾ।
ਰਿਲੈਕਸ ਹੋ ਕੇ ਕਰਾਂਗੇ। ਅਸੀਸ ਇੱਥੇ ਖੇਡੀ ਜਾਂਦੀ, ਅਸੀਂ ਉਹਨੂੰ ਖਿਡਾ ਰਹੇ ਹਾਂ ਕਿ ਚੱਲ ਇਹ ਪੂਰੀ ਹਨਾ ਚੰਗੀ ਤਰ੍ਹਾਂ ਖੇਡ। ਇਹ ਕਹਿੰਦੀ ਆ ਮੈਂ ਵੀ ਅੱਜ ਰਿਲੈਕਸ ਕਰ ਰਹੀ ਆ। ਇਹਨੂੰ ਘਰੇ ਰਹਿਣਾ ਪਸੰਦ ਨਹੀਂ ਆ। ਹਾਂ, ਮੈਂ ਦੱਸ ਚੁੱਕੀ ਆ, ਇਹ ਗੱਲਾਂ ਕਰਨਾ ਚਾਹੁੰਦੀ ਆ।
ਪਤਾ ਨਹੀਂ ਕੀ ਬੋਲਦੀ ਰਹਿੰਦੀ।
ਚੱਲ ਕਾਕੇ ਆ ਬਸ, ਆਪਾਂ ਬਾਅਦ ਚ ਇਹਨਾਂ ਨੂੰ ਦਿਖਾਵਾਂਗੇ, ਠੀਕ ਆ? ਵਿਹਲੇ ਬੈਠੇ ਨਾ ਇੱਕ ਗੱਲ ਸੋਚਦੇ ਸੀਗੇ, ਗੱਲਾਂ 'ਚ ਗੱਲ ਨਿਕਲੀ ਸਾਡੀ ਦੋਨਾਂ ਦੀ ਕਿ ਇੱਥੇ ਨਾ ਘਰ ਜਿਹੜੇ ਆ ਮਿਲੀਅਨ 'ਚ ਮਿਲਦੇ ਆ ਨਾ ਬਰੈਂਪਟਨ ਦੇ ਵਿੱਚ, ਚਲੋ ਕਿਸੇ ਵੀ ਕੰਟਰੀ 'ਚ ਲੈ ਲਓ।
ਸਾਨੂੰ ਬੋਲ ਲੈਂਦੇ।
ਹਾਂ ਸੀਸੀ, ਇੱਕ ਮਿੰਟ, ਇੰਪੋਰਟੈਂਟ ਟੌਪਿਕ ਆ।
ਯੈਸ।
ਤੇ ਸਟਿਲ ਇੱਥੇ ਇਹ ਚੀਜ਼ ਆ ਕਿ ਇੱਥੇ ਤੁਹਾਨੂੰ ਘਰਾਂ 'ਚ ਪ੍ਰਾਈਵੇਸੀ ਨਹੀਂ ਮਿਲਦੀ ਯਾਰ। ਤੁਸੀਂ ਇੱਕ ਕਮਰੇ 'ਚ ਗੱਲ ਕਰਨ ਦੇ ਹੋਗੇ, ਦੂਸਰੇ ਬੰਦੇ ਨੂੰ ਸੁਣ ਜਾਂਦਾ ਕਿ ਬਈ ਮੇਰੀ ਚੁਗਲੀ ਹੋ ਰਹੀ ਆ।
ਹਾਂ, ਜੇ ਕੋਈ ਥੱਲੇ ਜਿਵੇਂ ਬੋਲਦਾ ਵਾ ਤੇ ਉੱਪਰ ਵਾਲੇ ਰੂਮ ਵਾਲੇ ਡਿਸਟਰਬ ਹੁੰਦੇ, ਕਿਉਂਕਿ ਲੱਕੜ ਦੇ ਘਰਾਂ ਕਰਕੇ ਹਨਾ ਸਾਰਾ ਕੁਛ ਉਹ ਬਹੁਤ ਆ, ਤੇ ਜੇ ਖੜਕਾ ਵੀ ਹੁੰਦਾ ਤੇ ਇੱਥੇ ਬਹੁਤ ਜ਼ਿਆਦਾ ਫੀਲ ਹੁੰਦਾ ਨਾ।
ਬਹੁਤ ਜ਼ਿਆਦਾ ਹਨਾ, ਦੂਸਰੇ ਘਰ ਦੀ ਵੀ ਆਵਾਜ਼ ਆਉਂਦੀ ਕਈ ਵਾਰੀ ਤੇ ਗੁਆਂਢੀਆਂ ਦੀ ਆਵਾਜ਼ ਸਾਡੇ ਘਰ ਤੱਕ ਆਉਂਦੀ ਆ ਨਾ, ਅਸੀਂ ਡਿਸਟਰਬ ਹੋ ਜਾਂਦੇ ਆ।
ਹਾਂ, ਆਉਂਦੀ
ਤਾਂ ਆਹ ਆਹ ਚੀਜ਼ ਨਹੀਂ ਇੱਥੇ ਸਹੀ ਬਸ ਘਰਾਂ ਦੀ, ਬਾਕੀ ਲੱਗਦੇ ਸੋਹਣੇ ਆ ਪਰ
ਲੱਕੜ ਦੇ ਕਰਕੇ। ਬਸ ਇਹ ਚੀਜ਼ ਆ ਕਿ ਮੈਨੂੰ ਏਦਾਂ ਲੱਗਦਾ ਕਿ ਇਹ ਘਰਾਂ 'ਚ ਮੇਨਟੇਨੈਂਸ ਘੱਟ ਹੁੰਦੀ ਹੈ, ਜਿਵੇਂ ਆਪਣੇ ਇੰਡੀਆ ਦੇ ਵਿੱਚ ਕੋਈ ਬਿਜਲੀ ਦੀ ਤਾਰ ਖਰਾਬ ਹੋ ਗਈ, ਏਦਾਂ ਦਾ ਹੋ ਗਿਆ, ਇੱਥੇ ਉਹ ਚੀਜ਼ਾਂ ਨਹੀਂ ਹੁੰਦੀਆਂ, ਉਹ ਚੀਜ਼ਾਂ ਘੱਟ ਹੁੰਦੀਆਂ, ਰਿਪੇਅਰ ਘੱਟ ਆ ਇੱਕ ਵਾਰ ਤੁਸੀਂ, ਪਰ ਫਿਰ ਵੀ ਸਟਿਲ ਮਹਿੰਗੀ ਆ।
ਹਾਂ ਘੱਟ ਹੁੰਦੀਆਂ, ਮਹਿੰਗੇ ਵੀ ਆ, ਪਲੱਸ ਤੁਹਾਡੀ ਪ੍ਰਾਈਵੇਸੀ ਨਾਂ ਦੀ ਚੀਜ਼ ਨਹੀਂ ਹੈਗੀ ਇੱਥੇ, ਇਹ ਚੀਜ਼ ਆ।
ਯੈਸ।
ਅਸੀਸ ਦੀ ਆਈ ਨਵੀਂ ਗੇਮ ਦਿਖਾ ਤੇ ਜਾ ਲੋਕਾਂ ਨੂੰ। ਚੱਲ ਨਹੀਂ, ਦੀਦੀ ਨੂੰ ਅੱਜ ਮਿਲਣ ਜਾ ਰਿਹਾ ਨਵਾਂ ਲੈਪਟਾਪ। ਕਿਦਾਂ ਦਾ ਫੀਲ ਹੁੰਦਾ ਦੀਦੀ?
ਆ ਨਾਰਮਲ ਆ, ਪਰ ਅੱਜ ਜ਼ਿਆਦਾ ਖੁਸ਼ੀ ਮੈਨੂੰ ਲੈਪਟਾਪ ਤੋਂ ਹੈਗੀ ਆ ਵੀ ਅਸੀਂ ਖਾਣ ਚੱਲੇ ਆ ਮੋਮੋਸ ਸਰਦਾਰ ਜੀ ਵਾਲਿਆਂ ਦੇ। ਬਹੁਤ ਦਿਨਾਂ ਬਾਅਦ ਆਪਾਂ ਘਰੋਂ ਬਾਹਰ ਨਿਕਲਣ ਲੱਗੇ ਆ ਤਿਆਰ ਸ਼ਿਆਰ ਹੋ ਕੇ। ਉਹ ਕਹਿੰਦੀ ਉਹ ਮੇਰੀ ਗੇਮ ਆ ਗਈ, ਉਹਦੇ ਤੇ ਖਾਂਦੀ।
ਹੂੰ ਸੀਸੀ ਲਾ ਕੇ ਵਿਖਾ ਕਿੱਦਾਂ ਲਾਈਦਾ।
ਹਾਂ, ਓ ਵਾਓ, ਸੀਸੀ ਸੀਸੀ, ਯੈਸ।
ਹਾਂ, ਵਾਓ। ਓਕੇ, ਸੋ ਭਾਜੀ ਰਹਿ ਗਏ, ਭਾਜੀ ਸਾਡੇ ਤਿਆਰ ਹੋ ਰਹੇ ਆ। ਜਦੋਂ ਭਾਜੀ ਆਣਗੇ ਤਾਂ ਫਿਰ ਅਸੀਂ ਨਿਕਲ ਜਾਣਾ ਘਰੋਂ, ਰਾਈਟ?
ਹਾਂ, ਘਰੋਂ ਨਿਕਲਣਾ ਨਹੀਂ, ਜਾਣਾ ਦੁਬਾਰਾ ਫੇਰ ਇਸੇ ਘਰ 'ਚ ਅਸੀਂ ਵਾਪਸ ਆਉਣਾ।
ਹਾਂਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਤੇ ਇੱਕ ਮੇਨ ਕੁਐਸਚਨ ਸਾਨੂੰ ਬਹੁਤ ਸਾਰੇ ਲੋਕ ਪੁੱਛਦੇ ਆਗੇ ਕਿ ਸਾਨੂੰ canada ਦੇ ਵਿੱਚ family ਪਲੈਨਿੰਗ ਕਦੋਂ ਕਰਨੀ ਚਾਹੀਦੀ ਆ। ਸਾਡਾ ਆਲਮੋਸਟ ਡੇਢ ਦੋ ਸਾਲ ਦਾ ਤਜਰਬਾ ਹੋ ਚੁੱਕਿਆ ਕਿ ਬੈਸਟ ਟਾਈਮ ਕੀ ਆ ਕਿ ਕਦੋਂ ਆਪਾਂ ਨੂੰ family ਪਲੈਨਿੰਗ ਕਰਨੀ ਚਾਹੀਦੀ ਆ, ਕਿਹੜੀਆਂ ਗੱਲਾਂ ਜਿਹੜੀਆਂ ਆਪਾਂ ਨੂੰ family ਪਲੈਨਿੰਗ ਕਰਨ ਤੋਂ ਪਹਿਲਾਂ ਧਿਆਨ ਦੇ ਵਿੱਚ ਰੱਖਣੀਆਂ ਨੇ। ਵੈਸੇ ਜਿਹੜੀਆਂ ਖਾਸ ਗੱਲਾਂ ਇਹ ਹੁੰਦੀਆਂ ਨੇ, ਜਦੋਂ ਵੀ ਬੰਦਾ canada ਦੇ ਵਿੱਚ ਆਉਂਦਾ ਗਾ, ਉਹਨੂੰ ਇੱਥੋਂ ਦੇ ਰੂਲਸ ਰੈਗੂਲੇਸ਼ਨਸ ਨਹੀਂ ਪਤਾ ਹੁੰਦੇ, ਖਾਸ ਕਰਕੇ ਜਦੋਂ student ਆਉਂਦੇ ਹੈਗੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਤੇ ਇਹ ਜਿਹੜਾ ਟਾਈਮ ਪੀਰੀਅਡ ਹੁੰਦਾ, ਇੱਕ ਬਹੁਤ ਹੀ ਵਧੀਆ ਟਾਈਮ ਪੀਰੀਅਡ ਹੁੰਦਾ ਗਾ, ਜਿਹਨੂੰ ਤੁਸੀਂ ਵਧੀਆ ਖੁਸ਼ੀ-ਖੁਸ਼ੀ ਕਹਿ ਲਓ ਕਿ ਹਨਾ ਇੰਜੋਏ ਕਰਨਾ ਹੁੰਦਾ ਗਾ। ਪਰ ਗੱਲ ਇਹ ਹੁੰਦੀ ਹੈ ਵੀ ਜਦੋਂ ਤੁਹਾਡੇ ਤੇ ਕੋਈ ਇੱਦਾਂ ਦੀਆਂ ਬਰਡਨਸ ਪੈ ਜਾਣ, ਫਾਈਨੈਂਸ਼ੀਅਲੀ ਕਹਿ ਲਓ ਜਾਂ ਕਿਸੇ ਚੀਜ਼ ਦਾ ਤੁਹਾਨੂੰ ਨਾ ਪਤਾ ਲੱਗੇ, ਤਾਂ ਫਿਰ ਉਸ ਟਾਈਮ ਤੇ ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦੀ ਆ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਵੀਡੀਓ ਇਹਦੇ ਵਿੱਚ ਤੁਹਾਨੂੰ ਇੱਕ ਗਾਈਡੈਂਸ ਮਿਲ ਜੂਗੀ ਕਿ ਜੇਕਰ ਤੁਸੀਂ canada ਦੇ ਵਿੱਚ ਨਵੇਂ ਹੋ, family ਪਲਾਨ ਕਰ ਰਹੇ ਹੋ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਇੱਥੇ ਆਉਣ ਵਾਲਾ ਖਰਚਾ ਕਿਹੜਾ ਹੈਗਾ, ਕਿਵੇਂ ਆਪਾਂ ਉਹ ਖਰਚੇ ਤੋਂ ਬਚ ਸਕਦੇ ਹਾਂ, ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ। ਤੇ ਪਵਨ ਤੁਹਾਡੇ ਨਾਲ ਕੁਝ ਹੋਰ ਡਿਸਕਸ ਕਰਦੀ ਆ।
ਸੋ ਪਹਿਲਾਂ ਤਾਂ ਹੁੰਦਾ ਵਾ ਕਿ I think India ਦੇ ਵਿੱਚ ਆਪਾਂ ਨੂੰ ਇੰਨਾ ਧਿਆਨ ਦੇ ਵਿੱਚ ਰੱਖਣ ਦੀ ਨਹੀਂ ਲੋੜ ਹੁੰਦੀ, ਕਿਉਂਕਿ ਉੱਥੇ ਕੀ ਹੁੰਦਾ ਵਾ ਕਿ ਆਪਾਂ ਇੰਨੇ ਕੁ ਵੈਲ ਐਸਟੈਬਲਿਸ਼ ਹੁੰਦੇ ਆ ਕਿ ਆਪਾਂ ਸਾਰੇ ਖਰਚੇ ਮੈਨੇਜ ਕਰ ਲੈਂਦੇ ਆ। ਪਰ canada ਦੇ ਵਿੱਚ ਹਸਪੀਟਲ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਵਾ। ਫਿਰ ਜਦੋਂ ਆਪਾਂ ਨਵੇਂ ਆਉਂਦੇ, ਆਪਾਂ ਨੂੰ ਇੱਥੇ ਪਤਾ ਹੀ ਨਹੀਂ ਹੁੰਦਾ ਕਿ ਇਸ ਦੇਸ਼ ਦਾ ਸਿਸਟਮ ਜਿਹੜਾ ਵਾ ਉਹ ਕਿਵੇਂ ਚੱਲਦਾ ਵਾ। ਸੋ ਜੇ ਤੁਸੀਂ ਇੱਥੇ ਨਵੇਂ ਆਉਂਦੇ ਹੋ, ਜੇ ਤੁਸੀਂ ਵਿਜ਼ਟਰ ਵੀਜ਼ੇ ਤੇ ਆਉਂਦੇ ਹੋ ਜਾਂ ਤੁਸੀਂ student ਹੋ ਤੇ ਤੁਹਾਡੇ ਕੋਲ ਹੈਲਥ ਕਾਰਡ ਨਹੀਂ ਹੈਗਾ, ਤੇ ਫਿਰ ਤੁਹਾਡਾ ਸਾਰਾ ਖਰਚਾ ਜਿਹੜਾ ਆਪਣੇ ਪੱਲਿਓਂ ਜਿਹੜਾ ਵਾ ਉਹ ਤੁਹਾਨੂੰ ਪੇ ਕਰਨਾ ਪੈਂਦਾ। ਇੰਡੀਆ ਦੇ ਵਿੱਚ ਤਾਂ ਸਸਤਾ ਟਰੀਟਮੈਂਟ ਹੁੰਦਾ ਵਾ, ਪਰ ਜੇ ਤੁਸੀਂ ਇੱਥੇ ਦੀ ਗੱਲ ਕਰੋ, ਇੱਥੇ ਦਸ ਹਜ਼ਾਰ ਡਾਲਰ ਤਾਂ ਜਿਹੜੇ ਆ ਉਹ ਨਾਰਮਲ ਡਿਲੀਵਰੀ ਦੇ ਹੁੰਦੇ ਆ। ਕਈ ਵਾਰ ਹਸਪੀਟਲਸ ਦੇ ਵਿੱਚ ਡਿਸਕਾਊਂਟ ਚੱਲਦਾ ਵਾ ਤਾਂ ਜਿਹੜੇ ਪੈਸੇ ਆ ਉਹ ਘੱਟ ਵੀ ਹੋ ਸਕਦੇ ਆ, ਤੇ ਜੇ ਤੁਹਾਡਾ ਸੀ ਸੈਕਸ਼ਨ ਹੋਵੇ ਫਿਰ ਤਾਂ ਖਰਚਾ ਡਬਲ ਹੁੰਦਾ ਵਾ। ਸੋ ਇੱਕ ਤਾਂ ਆਪਾਂ ਵੈਸੇ ਵੀ ਸਟੱਡੀ ਵੀਜ਼ੇ ਤੇ ਹੁੰਨੇ ਆ ਤੇ ਕੁੜੀ ਸਟੱਡੀ ਕਰਦੀ ਹੁੰਦੀ ਆ, ਸੋ ਉਹ ਟਾਈਮ ਪੀਰੀਅਡ ਦੇ ਵਿੱਚ ਕਾਲਜ ਜਾਣਾ, ਉਹ ਸਾਰਾ ਸਟ੍ਰੈਸ ਲੈਣਾ ਵੀ ਬਹੁਤ ਔਖਾ ਹੁੰਦਾ ਵਾ। ਇੱਕ ਨਾ ਆਪਣੇ ਲੋਕਾਂ ਨੂੰ ਇਹ ਵੀ ਚੀਜ਼ ਲੱਗਦੀ ਹੁੰਦੀ ਹੈ ਕਿ ਜੇ ਆਪਾਂ ਬੱਚਾ ਇੱਥੇ ਪੈਦਾ ਕੀਤਾ ਹਨਾ, ਤੇ ਬੱਚਾ ਇੱਥੋਂ ਦਾ ਸਿਟੀਜ਼ਨ ਹੋ ਜਾਊਗਾ। ਸਿਟੀਜ਼ਨ ਤਾਂ ਹੋ ਜਾਊਗਾ ਬੱਚਾ ਤਾਂ ਤੁਹਾਡਾ, ਬਟ ਤੁਸੀਂ ਬੱਚੇ ਦੇ ਬਿਹਾਫ ਦੇ ਉੱਤੇ ਜਿਹੜੇ ਉਹ ਪੀਆਰ ਨਹੀਂ ਹੋਵੋਗੇ। ਤੁਹਾਨੂੰ ਆਪਣੇ ਪੀਆਰ ਦਾ ਪ੍ਰੋਸੈਸ ਆਪ ਕੰਪਲੀਟ ਕਰਨਾ ਪੈਣਾ ਵਾ।
ਤੇ ਜੇ ਬੱਚਾ ਸਿਟੀਜ਼ਨ ਵੀ ਹੁੰਦਾ ਵਾ, ਜੇ ਤੁਹਾਨੂੰ ਲੱਗਦਾ ਵਾ ਕਿ ਤੁਸੀਂ ਫਾਈਨੈਂਸ਼ਲੀ ਇੰਨੇ ਕੁ ਸੌਖੇ ਹੈਗੇ ਹੋ ਕਿ ਤੁਸੀਂ ਬੱਚੇ ਦੇ ਆਉਣ ਵਾਲੇ ਖਰਚੇ, ਜਿਵੇਂ ਇੰਡੀਆ ਦੇ ਵਿੱਚ ਕੋਈ ਕਾਰ ਸੀਟ ਨਹੀਂ ਹੁੰਦੀ, ਕੋਈ ਸਟੋਲਰ ਨਹੀਂ ਹੁੰਦਾ, ਇੱਥੇ ਤਾਂ ਨਾਲ ਦੀ ਨਾਲ ਹੀ ਜਦੋਂ ਬੱਚੇ ਦਾ ਬਰਥ ਹੁੰਦਾ ਵਾ ਉਦੋਂ ਹੀ ਖਰਚੇ ਸ਼ੁਰੂ ਹੋ ਜਾਂਦੇ ਆ। ਕੁਛ ਹੀ ਕੰਟਰੀ ਇੱਦਾਂ ਦੀ ਆ, ਫਿਰ ਆਪਣੇ ਵੀ ਸਟੈਂਡਰਡ ਵੱਧ ਜਾਂਦਾ। ਜਿਵੇਂ ਇੰਡੀਆ 'ਚ ਕੀ ਹੁੰਦਾ ਸੀਗਾ ਕਿ ਆਪਾਂ ਵੱਡੇ ਕੱਪੜੇ ਵੀ ਬੱਚੇ ਦੇ ਪਾ ਦਿੰਦੇ ਸੀ, ਇੱਥੇ ਨਹੀਂ ਉਹ ਚੀਜ਼ ਹੁੰਦੀ ਨਾ। ਸੋ
ਬਾਕੀ ਕਈ ਬੱਚੇ, ਮਤਲਬ ਕਿ ਜੇਕਰ ਤੁਸੀਂ B C ਵਾਲੀ ਸਾਈਡ ਆਉਣੇ ਹੋ ਤਾਂ ਉੱਥੇ M S P ਬਣ ਜਾਂਦਾ ਹੁੰਦਾ। ਜਿਹੜਾ M S P ਹੈਗਾ ਉਹ ਤੁਹਾਡੇ ਖਰਚੇ ਸਾਰੇ ਕਵਰ ਕਰਦਾ ਗਾ।
ਹੂੰ
ਪਰ ਜੇ ਤੁਸੀਂ ਓਨਟਾਰੀਓ ਦੇ ਵਿੱਚ ਆਉਣੇ ਹੋਗੇ ਤਾਂ ਇੱਥੇ ਤੁਹਾਨੂੰ ਐਕਸਪੈਂਸ ਦੇਣੇ ਪੈਂਦੇ ਆ। ਜਾਂ ਆਪਾਂ ਹੋਰ ਪ੍ਰੋਵਿੰਸ ਦੀ ਗੱਲ ਕਰੀਏ, ਜਿਹੜੀ ਵੀ ਪ੍ਰੋਵਿੰਸ ਦੇ ਵਿੱਚ ਰਹਿੰਦੇ ਹੋ, ਸੋ ਪਹਿਲੀ ਮੇਨ ਚੀਜ਼ ਤੁਸੀਂ ਕੀ ਕਰਨੀ ਹੈ ਵੀ ਜਿਹੜੀ ਪ੍ਰੋਵਿੰਸ ਦੇ ਵਿੱਚ ਆਏ ਹੋ ਤੁਸੀਂ ਉੱਥੇ ਪਤਾ ਕਰੋ ਵੀ ਜੇਕਰ ਅਸੀਂ ਇਹ ਬੱਚਾ ਪਲਾਨ ਕਰਦੇ ਆਂਗੇ ਕੀ ਸਾਡੇ ਸਾਰੇ ਖਰਚੇ ਕਵਰ ਹੋਣਗੇ ਜਾਂ ਨਹੀਂ ਹੋਣਗੇ। ਸੋ ਤੁਸੀਂ ਇਹ ਚੀਜ਼ ਚੈੱਕ ਕਰਨੀ ਆ। ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਕਾਲਜ ਦੇ ਵਿੱਚ ਪੜ੍ਹ ਰਹੇ ਹੁੰਦੇ ਹੋਗੇ ਤਾਂ ਕਾਲਜ ਦੇ ਵਿੱਚ ਵੀ ਆਪਾਂ ਨੂੰ ਇਹ ਹੁੰਦਾ ਵੀ ਹੁਣ ਡਰੋਪ ਲੈਣਾ ਪਊਗਾ, ਕੀ ਉਸ ਡਰੋਪ ਦਾ ਤੁਹਾਡੇ ਵਰਕ ਪਰਮਿਟ 'ਤੇ ਵੀ ਇਫੈਕਟ ਪਊਗਾ ਜਾਂ ਨਹੀਂ ਪਊਗਾ, ਕਿੰਨੇ ਟਾਈਮ ਦਾ ਆਪਾਂ ਡਰੋਪ ਲੈ ਸਕਦੇ ਹਾਂ। ਇਹ ਚੀਜ਼ਾਂ ਤੁਸੀਂ ਪਹਿਲਾਂ ਕੰਸੀਡਰ ਕਰਕੇ ਚੱਲਣੀਆਂ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਨਾ ਹੋਵੇ ਕਿ ਅਸੀਂ ਤਾਂ ਵੀ ਬੱਚਾ ਪਲਾਨ ਕਰ ਲਿਆ ਤੇ ਗਲਤੀ ਹੋ ਗਈ ਆ ਸਾਡੇ ਤੋਂ।
ਹੂੰ
ਸੋ ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ। ਬਾਕੀ ਦੀਆਂ ਗੱਲਾਂ ਆਪਾਂ ਅੱਗੇ ਚੱਲ ਕੇ ਕਰਦੇ ਹਾਂ। ਸੋ ਉਸ ਤੋਂ ਬਾਅਦ ਮੇਨ ਚੀਜ਼ ਇਹ ਹੁੰਦੀ ਹੈਗੀ ਵੀ ਚਲੋ ਆਪਾਂ ਨੂੰ ਖਰਚਿਆਂ ਦਾ ਪਤਾ ਲੱਗ ਗਿਆ ਕਿ ਸਾਡੇ ਕਵਰ ਹੋ ਜਾਣਗੇ ਜਾਂ ਨਹੀਂ ਹੋ ਜਾਣਗੇ, ਹਨਾ। ਤੇ ਫਿਰ ਇੱਕ family ਡਾਕਟਰ ਦੀ ਲੋੜ ਪੈਂਦੀ ਹੈ ਇੱਥੇ। family ਡਾਕਟਰ ਜੇ ਆਪਾਂ ਬਰੈਂਪਟਨ ਦੀ ਗੱਲ ਕਰੀਏ ਤਾਂ ਬਹੁਤ ਔਖਾ ਮਿਲਦਾ ਗਾ।
ਹੂੰ
ਸੋ ਉਸ ਤੋਂ ਬਾਅਦ ਆਪਾਂ ਪਹਿਲਾਂ family ਡਾਕਟਰ ਬਣਾ ਲਈਏ ਕਿ family ਡਾਕਟਰ ਨੇ ਹੀ ਤੁਹਾਨੂੰ।
family ਡਾਕਟਰ ਬਣਾਉਣਾ ਵੈਸੇ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਜ਼ਰੂਰੀ ਨਹੀਂ ਹੈਗਾ ਕਿ ਪ੍ਰੈਗਨੈਂਸੀ ਦੇ ਲਈ, ਉਵੇਂ ਵੀ family ਡਾਕਟਰ ਕੋਲੇ ਤੁਹਾਡੀ ਸਾਰੀ ਹਿਸਟਰੀ ਹੁੰਦੀ ਆ। ਇਨ ਕੇਸ ਤੁਹਾਨੂੰ ਫਿਊਚਰ 'ਚ ਜਾ ਕੇ ਵੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਹਾਡੇ ਕੋਲੇ ਇੱਕ ਡਾਇਰੈਕਟ ਡਾਕਟਰ ਆ ਵੀ ਜਿਹਦੇ ਕੋਲੇ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਕੇ ਚਲੇ ਜਾਣਾ।
ਤੇ ਉਸ ਤੋਂ ਇਲਾਵਾ ਹੋਰ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ, ਕਿਉਂਕਿ ਜਦੋਂ ਬੰਦਾ ਨਵਾਂ ਆਉਂਦਾ ਨਾ ਉਸ ਟਾਈਮ 'ਤੇ ਬੰਦੇ ਦੇ ਹਜੇ ਪੈਰ ਵੀ ਨਹੀਂ ਲੱਗੇ ਹੁੰਦੇ, ਤੇ ਜਦੋਂ ਕਿਤੇ ਐਦਾਂ ਦੇ ਖਰਚੇ ਆ ਜਾਂਦੇ ਆ ਕਿ ਫਿਰ ਬੰਦੇ ਨੂੰ ਹੁੰਦਾ ਯਾਰ ਵੀ ਆਹ ਤਾਂ ਮੈਂ ਗਲਤ ਕੰਮ ਕਰ ਲਿਆ, ਹਨਾ।
ਹੂੰ ਜਿਵੇਂ ਹੈ ਨਾ ਆਪਣੇ ਲੋਕਾਂ ਨੂੰ ਇਹ ਲੱਗਦਾ, ਆਪਾਂ ਉੱਥੋਂ ਇਹ ਚੀਜ਼ ਸੋਚਦੇ ਹਾਂ ਕਿ ਕੈਨੇਡਾ 'ਚ ਜਦੋਂ ਬੱਚਾ ਹੋ ਜਾਂਦਾ ਤੇ ਬੱਚੇ ਦੇ ਪੈਸੇ ਮਿਲਣ ਲੱਗ ਜਾਂਦੇ ਆ।
ਹੂੰ
ਸੋ ਉਸ ਚੀਜ਼ ਤੇ ਵੀ ਮੈਂ ਕਲੈਰਿਟੀ ਦਿੰਦੀ ਆ ਨਾ। ਸੋ ਜਦੋਂ ਕੈਨੇਡਾ ਦੇ ਵਿੱਚ ਆਪਾਂ ਟੈਂਪਰੇਰੀ ਸਟੇਟਸ ਤੇ ਹੁੰਨੇ ਆ, student ਹੁੰਨੇ ਆ, ਤੇ ਉਦੋਂ ਕੀ ਹੁੰਦਾ ਵਾ ਕਿ ਜੇ ਤਾਂ ਮਦਰ ਨੂੰ ਅਠਾਰਾਂ ਮਹੀਨੇ ਹੋ ਗਏ ਕੈਨੇਡਾ 'ਚ ਰਹਿੰਦੀ ਨੂੰ ਤੇ ਉਹਨੇ ਟੈਕਸ ਫਾਈਲ ਕੀਤਾ ਹੋਇਆ ਵਾ, ਤੇ ਜਦੋਂ ਉਹ ਚਾਈਲਡ ਟੈਕਸ ਅਪਲਾਈ ਬੱਚੇ ਤੇ ਕਰ ਰਹੀ ਆ ਤੇ ਉਹਦਾ ਸਟੇਟਸ ਵੈਲਿਡ ਆ, ਫੇਰ ਬੱਚੇ ਨੂੰ ਪੈਸੇ ਲੱਗਣਗੇ। ਹੁਣ ਜੇ ਮਾਂ ਨੂੰ ਆਈ ਨੂੰ ਚਾਰ ਪੰਜ ਮਹੀਨੇ ਹੋਏ ਆ ਫਿਰ ਤਾਂ ਪੈਸੇ ਨਹੀਂ ਲੱਗਣੇ, ਤੇ ਜੇ ਮਦਰ ਵਿਜ਼ਟਰ ਵੀਜ਼ੇ ਤੇ ਆ ਫਿਰ ਤਾਂ ਐਲੀਜੀਬਲ ਨਹੀਂ ਹੈਗੀ।
ਸੋ ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਜਿਹੜੇ ਆ ਰਿਫਿਊਜੀ ਇੱਥੇ ਆਉਂਦੇ ਨੇਗੇ, ਰਿਫਿਊਜੀ ਕਹਿ ਕੇ ਆਪਾਂ ਕਹਿ ਲਓ ਕਿ ਆਪਣਾ ਜਿਹੜਾ ਸਟੇਟਸ ਚੇਂਜ ਕਰਦੇ ਨੇਗੇ, ਤਾਂ ਉਹਨਾਂ ਦੇ ਲਈ ਵੀ ਜਿਵੇਂ ਬੱਚਿਆਂ ਦੇ ਅਗਾਂਹ ਚਾਈਲਡ ਟੈਕਸ ਬੈਨੀਫਿਟ ਹੁੰਦੇ ਹੈਗੇ, ਉਹ ਉਹਨਾਂ ਨੂੰ ਉਨਾ ਟਾਈਮ ਨਹੀਂ ਮਿਲਦੇ ਜਿੰਨਾ ਟਾਈਮ ਉਹਨਾਂ ਦਾ ਅਗਾਂਹ ਤੋਂ ਪੋਜ਼ੀਟਿਵ ਰਿਸਪੌਂਸ ਨਹੀਂ ਆਉਂਦਾ, ਉਹਨਾਂ ਦੀ ਪੀ ਆਰ ਅਪਰੂਵ ਨਹੀਂ ਹੁੰਦੀ।
ਹੂੰ
ਸੋ ਉਹਨਾਂ ਨੂੰ ਵੀ ਆਪਣੇ ਜਿਹੜੇ ਖਰਚੇ ਆਪਦੇ ਪੱਲਿਓਂ ਕਰਨੇ ਪੈਂਦੇ ਆ। ਖਰਚੇ ਇਹਦੇ ਵਿੱਚ ਮੋਟੇ-ਮੋਟੇ ਖਰਚੇ ਜਿਹੜੇ ਹੁੰਦੇ, ਜਦੋਂ ਬੱਚਾ ਹੋ ਜਾਂਦਾ, ਤੁਹਾਡੇ ਕੱਪੜਿਆਂ ਦੇ ਖਰਚੇ ਹੋ ਗਏ, ਬੱਚੇ ਦੇ ਡਾਈਪਰ ਦੇ ਹੋ ਗਏ, ਹਨਾ, ਹੋਰ ਛੋਟੇ-ਮੋਟੇ ਬਹੁਤ ਸਾਰੇ ਜਿਹੜੇ ਖਰਚੇ ਆਗੇ ਜਿਹੜੇ ਤੁਹਾਡੇ ਸਟਾਰਟ ਹੋ ਜਾਂਦੇ ਨੇ।
ਵਾਈਬਸ।
ਉਹਦੇ ਲਈ ਮੈਂਟਲੀ ਤੇ ਤੁਹਾਨੂੰ ਫਾਈਨੈਂਸ਼ੀਅਲੀ ਪ੍ਰਿਪੇਅਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਨਾਂ ਦੇਸ਼ਾਂ ਦੇ ਵਿੱਚ।
ਹੂੰ ਸੈਕੰਡਲੀ, ਜਿਵੇਂ ਹੁਣ ਨਾ ਅਸੀਂ ਅਹ, ਇਹ ਚੀਜ਼ ਮਤਲਬ ਸਾਡੇ ਨਾਲ ਵੀ ਬਹੁਤ ਲੋਕੀ ਅਹ, ਜਿਵੇਂ ਵੀਜ਼ੇ ਬਾਰੇ ਪੁੱਛਦੇ ਹੁੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਇੰਡੀਆ ਭੇਜਣਾ, ਕਿਹੜਾ ਅਪਲਾਈ ਕਰੀਏ। ਸੋ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਜਦੋਂ ਮਤਲਬ ਇੱਕ ਆਪਾਂ ਵੈਲਿਡ ਸਟੇਟਸ ਨਹੀਂ ਹੁੰਦਾ, ਆਪਾਂ ਫਾਈਨੈਂਸ਼ੀਅਲੀ ਸਿਕਿਉਰ ਨਹੀਂ ਹੁੰਦੀ, ਫਿਰ ਆਪਾਂ ਨੂੰ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਬੈਕ ਹੋਮ ਭੇਜਣਾ ਪੈਂਦਾ ਆਪਣੇ ਮਾਪਿਓ ਕੋਲ ਵੀ ਮੈਂ ਇੱਥੇ ਕੰਮ ਕਰ ਲਵਾਂ ਤੇ ਉਹ ਟੇਕ ਕੇਅਰ ਕਰਨ। ਸੋ ਫਿਰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ। ਸੋ ਇਸੇ ਲਈ ਫੈਮਿਲੀ ਪਲੈਨਿੰਗ, ਕਿਉਂਕਿ ਅੱਜ ਕੱਲ੍ਹ ਤਾਂ ਲੋਕੀ ਬਹੁਤ ਸਿਆਣੇ ਹੋ ਚੁੱਕੇ ਆ, ਸੋ ਫੈਮਿਲੀ ਪਲੈਨਿੰਗ ਕਰਨ ਤੋਂ ਪਹਿਲਾਂ ਆਪਣੀ ਫਾਈਨੈਂਸ਼ੀਅਲ ਪਲੈਨਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਾਡੀ ਪਾਕਟ ਦੇ ਵਿੱਚ ਇੰਨੇ ਕੁ ਪੈਸੇ ਹੈਗੇ ਕਿ ਜਦੋਂ ਇੱਕ ਨਵਾਂ ਜੀ ਸਾਡੇ ਘਰੇ ਆਊਗਾ, ਉਹਨੂੰ ਅਸੀਂ ਅਹ, ਜਿਹੜਾ ਚੰਗਾ ਅ, ਭੋਜਨ ਜਾਂ ਹਨਾ ਸਾਰਾ ਕੁਝ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਬਹੁਤ ਵਾਰ ਇੱਦਾਂ ਵੀ ਹੁੰਦਾ, ਬਹੁਤ ਸਾਰੇ ਲੋਕ ਸੋਚਦੇ ਨੇ ਵੀ ਚਲੋ ਸਾਡਾ ਸਟੇਟਸ ਜੋ ਵੀ ਹੈਗਾ, ਅਸੀਂ ਬੱਚਾ ਜਾਂ ਇੱਥੇ ਜਾਂ ਪੈਦਾ ਕਰ ਲਈਏ, ਉਸ ਤੋਂ ਬਾਅਦ ਕੀ ਹੈ ਕਿ ਬੱਚਾ ਸਾਡਾ ਸਿਟੀਜ਼ਨ ਹੋ ਜਾਊਗਾ ਇੱਥੇ, ਹੈ ਨਾ। ਸਿਟੀਜ਼ਨ ਹੋ ਜਾਊਗਾ ਬੱਚਾ ਤੇ ਉਹਦੇ ਲਈ ਵੀ ਫਿਰ ਤੁਹਾਨੂੰ ਜਦੋਂ ਕਹਿ ਲਓ ਕਿ ਖਰਚਾ ਜਿਹੜਾ ਉਹ ਤਾਂ ਤੁਹਾਨੂੰ ਪੇ ਕਰਨਾ ਹੀ ਪੈਂਦਾ ਗਾ। ਸੋ ਲੋਕ ਸੋਚਦੇ ਨੇ ਵੀ ਚਲੋ ਅਸੀਂ ਬੱਚੇ ਦੇ ਖਰਚ 'ਤੇ ਬੱਚਾ ਸਾਡਾ ਸਿਟੀਜ਼ਨ ਹੋ ਗਿਆ, ਜੇ ਸਾਡਾ ਨਾਂ ਵੀ ਬਣਿਆ ਅਸੀਂ ਵਾਪਸ ਮੁੜ ਜਾਂਗੇ। ਬਹੁਤ ਸਾਰੇ ਲੋਕ ਇੱਥੇ ਜਿਵੇਂ ਵਿਜ਼ਟਰ ਵੀਜ਼ੇ 'ਤੇ ਆ ਕੇ ਬੱਚੇ ਨੂੰ ਜਨਮ ਦੇ ਕੇ ਆਪ ਫਿਰ ਵਾਪਸ ਚਲੇ ਜਾਂਦੇ ਨੇ, ਉਹਨਾਂ ਨੂੰ ਹੁੰਦਾ ਵੀ ਚੱਲ ਬਾਅਦ ਦੇ ਵਿੱਚ ਬੱਚਾ ਇੱਧਰ ਆ ਜਾਊਗਾ, ਹੈ ਨਾ। ਸੋ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਬਟ ਇੱਕ ਸਹੀ ਰਸਤੇ 'ਤੇ ਚੱਲਣ ਦੇ ਲਈ, ਹੈ ਨਾ, ਇੱਕ ਸਹੀ ਟਰੈਕ 'ਤੇ ਚੱਲਣ ਦੇ ਲਈ ਤੁਹਾਡੀ ਪਲੈਨਿੰਗ ਹੋਣੀ ਬਹੁਤ ਜ਼ਰੂਰੀ ਆ।
ਹਮ
ਸੋ ਉਮੀਦ ਕਰਦੇ ਤੁਹਾਨੂੰ ਮੋਟੀਆਂ-ਮੋਟੀਆਂ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਹੋਣੀਆਂ। ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ ਸਾਨੂੰ ਇਹ, ਕਿਉਂਕਿ ਸਾਨੂੰ instgaram 'ਤੇ ਜਾਂ ਸਾਨੂੰ WhatsApp 'ਤੇ ਮੈਸੇਜ ਬਹੁਤ ਆਉਂਦੇ ਸੀਗੇ। ਸੋ ਇਸੇ ਕਰਕੇ ਅਸੀਂ ਸੋਚਿਆ ਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਇਹ ਸਾਰੀਆਂ ਚੀਜ਼ਾਂ ਕਵਰ ਅਪ ਕਰੀਏ।
ਹਮ
ਹੁਣ ਆਪਾਂ ਚੱਲੇ ਹਾਂ ਕੁਛ ਖਾਣ ਪੀਣ। ਪਵਨ ਸਾਨੂੰ ਲੈ ਕੇ ਚੱਲੀ ਆ ਅੱਜ, ਕਹਿੰਦੀ ਚਲੋ ਮੇਰੇ ਵੱਲੋਂ ਤੁਹਾਨੂੰ ਇੱਕ ਛੋਟੀ ਜਿਹੀ ਪਾਰਟੀ ਆ, ਤੇ ਆਪਾਂ ਚੱਲਦੇ ਹਾਂ ਖਾਣ ਪੀਣ, ਦਿਖਾਉਣੇ ਆ ਆਪਾਂ ਤੁਹਾਨੂੰ ਕੀ ਕੀ ਕੁਛ ਆਪਾਂ ਆਰਡਰ ਕੀਤਾ ਹੋਇਆ।
ਚਲੋ ਚੱਲਦੇ ਹਾਂ।
ਹੋ ਗਿਆ,
ਫਾਈਨਲੀ ਫੂਡ ਆ ਗਿਆ, ਪਰ ਆ ਹਰਸ਼ ਦੇ ਕਾਰਨ ਅਸੀਂ ਇਹਨੂੰ ਖਾ ਨਹੀਂ ਸਕਦੇ। ਅੱਗੇ ਸਾਰਾ ਕੁਝ ਪਿਆ ਵਾ।
ਬਸ ਕਰ।
ਇਹ ਤਰੀਕਾ ਜ਼ਰੂਰੀ ਆ।
ਅਸੀਸ ਤਾਂ ਵਿਚਾਰੀ ਆਪਣੀ ਸੌਂਫ ਹੀ ਖਾਈ ਜਾਂਦੀ ਆ।
ਚਲੋ।